ਅੱਠ ਸੌ ਅਠਵੰਜਾ ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ, ਸਾਡੇ ਦੇਸ਼ ਦਾ ਫਿਊਚਰ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਡੇ ਦੋਸਤਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਕੋਚਿਸ ਨੂੰ, ਟੀਚਰਸ ਨੂੰ, ਜਿਨ੍ਹਾਂ ਨੇ ਤੁਹਾਨੂੰ ਇਸ ਤੁਹਾਨੂੰ ਇਸ ਲੈਵਲ ਤੇ ਪਹੁੰਚਣ ਤੱਕ ਹੈਲਪ ਕੀਤੀ। ਉਹਨਾਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰੇ ਅਹ, ਕੈਬਨਿਟ ਦੇ ਸਾਥੀ ਡਾਕਟਰ ਬਲਬੀਰ ਜੀ ਤੇ ਸਾਡੇ ਡਾਇਰੈਕਟਰ ਹੈਲਥ ਤੇ ਨਾਲ ਨਾਲ ਸਾਡੇ ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਆਫੀਸਰ ਸਾਹਿਬਾਨ ਔਰ ਵੱਖ-ਵੱਖ ਦੂਸਰੇ ਡਿਪਾਰਟਮੈਂਟਸ ਦੇ ਜਿਹੜੇ, ਮੈਂ ਕਹੂੰਗਾ ਕਿ ਜਿਹੜੇ ਫੈਸਲਾ ਲੈਣ ਵਾਲੇ ਨੇ, ਪ੍ਰਬੰਧਕ, ਡਿਸੀਜਨ ਮੇਕਰਸ, ਆਫੀਸਰ ਸਾਹਿਬਾਨ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। media ਦੇ ਕਰਮ ਜਿੰਨੇ ਵੀ ਰਿਪਰੈਜ਼ੈਂਟੇਟਿਵ ਪਹੁੰਚੇ ਨੇ, ਬਹੁਤ-ਬਹੁਤ ਧੰਨਵਾਦ। ਅੱਜ ਅੱਠ ਸੌ ਅਠਵੰਜਾ ਜਿਹੜੇ ਮਿਲਾ ਕੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਟੋਟਲ ਅੱਜ ਤੱਕ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕ ਸਮਾਗਮ ਸੀ, ਸੋਲਾਂ ਮਾਰਚ ਤੋਂ ਲੈ ਕੇ ਅੱਜ ਤੱਕ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਸਰਕਾਰ ਦੇ ਚੁੱਕੀ ਹੈ। ਉਹਦਾ ਕੱਲੇ ਕੱਲੇ ਦਾ ਲਿਸਟ, ਕੱਲੇ ਕੱਲੇ ਦਾ ਐਡਰੈਸ, ਕੱਲੇ ਕੱਲੇ ਦਾ ਡਿਪਾਰਟਮੈਂਟ, ਉਹ ਸਾਡੇ ਕੋਲ ਰਿਕਾਰਡ ਤੇ ਪਿਆ। ਕੋਈ ਸਿਫਾਰਿਸ਼ ਜਾਂ ਕੋਈ ਇੱਕ ਰੁਪਈਏ ਦਾ ਵੀ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ, ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ। ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾਣਾ ਆਉਣਾ ਪਿਆ ਹੋਊਗਾ ਜਾਂ ਕੋਈ ਕੋਈ ਪਹਿਲਾਂ ਹੁੰਦਾ ਸੀਗਾ ਨਾ ਕਿ ਫਲਾਣੇ ਦਾ ਬੰਦਾ ਲੱਭ ਲਓ ਇੱਕ, ਫਲਾਣੇ ਦੇ ਘਰੇ ਜਾਇਆ ਉਹ, ਫਲਾਣਾ ਨੰਬਰ ਤਾਂ ਆਪਣੇ ਵੱਧ ਆ ਗਏ ਸੀ ਪਰ ਘੱਟ ਵਾਲਾ ਨੰਬਰ ਲੈ ਗਿਆ ਨੌਕਰੀ, ਇਸ ਕਰਕੇ ਕਿ ਉਹਨੂੰ ਕੋਈ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਸੀ ਜਾਂ ਕੋਈ ਉਹਦੇ ਉਹਦਾ ਕੋਈ, ਪੰਜਾਬੀ ਚ ਕਹਿ ਲਈਏ, ਉਹਦਾ ਕੋਈ ਜੁਗਾੜ ਲਾ ਲਿਆ ਉਹਨੇ, ਹਨਾ? ਤੇ ਜਿਹੜੇ ਇੰਟੈਲੀਜੈਂਟ ਬੱਚੇ ਸੀ ਉਹ ਰਹਿ ਜਾਂਦੇ ਸੀ, ਦਿਲ ਟੁੱਟ ਜਾਂਦਾ ਸੀ। ਫਿਰ ਉਹ ਦਿਲ ਟੁੱਟ ਜਾਂਦਾ ਸੀ ਤਾਂ ਫਿਰ ਜਾਂ ਤਾਂ ਡਿਪਰੈਸ਼ਨ ਵਾਲੇ ਪਾਸੇ ਜਾਂਦੇ ਸੀ ਵੀ ਕੀ ਕਰੀਏ ਯਾਰ, ਇੰਨੇ ਪੇਪਰ ਦੇਤੇ, ਕੁਝ ਹੋ ਹੀ ਨਹੀਂ ਰਿਹਾ। ਘਰਦਿਆਂ ਦਾ ਪ੍ਰੈਸ਼ਰ ਅਲੱਗ ਕਿ ਕਿੰਨੀਆਂ ਕੁ ਫੀਸਾਂ ਭਰੀ ਜਾਵਾਂਗੇ, ਤੇ ਫਿਰ ਜਿਹੜਾ ਪੀਅਰ ਪ੍ਰੈਸ਼ਰ ਅਲੱਗ ਸਮਾਜ ਦਾ ਕਿ ਤੂੰ ਤਾਂ ਕੁਝ ਨਿਕਲਿਆ ਹੀ ਨਹੀਂ, ਤੂੰ ਤਾਂ ਕੁਝ ਕੀਤਾ ਹੀ ਨਹੀਂ, ਇਸ ਤਰ੍ਹਾਂ ਦੇ ਤਾਨੇ ਮਿਹਣੇ ਰਿਸ਼ਤੇਦਾਰਾਂ ਸ਼ਰੀਕਿਆਂ ਦੇ ਆ ਜਾਂ ਆਉਣ ਲੱਗ ਜਾਂਦੇ। ਫਿਰ ਜਾਂ ਤਾਂ ਫਿਰ ਡਿਪਰੈਸ਼ਨ ਵਾਲੇ ਪਾਸੇ ਜਾਂ ਫਿਰ ਪਾਸਪੋਰਟ ਚੱਕੋ ਜੀ, ਜ਼ਮੀਨਾਂ ਵੇਚੋ ਜਾਂ ਗਹਿਣੇ ਵੇਚੋ ਮਾਂ ਪਿਓ ਦੇ ਜਾਂ ਜਿੰਨਾ ਵੀ ਤੁਹਾਡੇ ਕੋਲ ਪ੍ਰਾਪਰਟੀ ਹੈ ਕੋਈ, ਚਲੋ ਬਾਹਰ ਚੱਲੀਏ, ਕੈਨੇਡਾ ਅਮਰੀਕਾ ਚੱਲੀਏ, ਨਿਊਜ਼ੀਲੈਂਡ ਆਸਟ੍ਰੇਲੀਆ ਚੱਲੀਏ, ਕਿਤੇ ਵੀ ਚੱਲੀਏ। ਪਹਿਲਾਂ ਇਹ ਇੱਥੋਂ ਨਿਕਲਦਾ ਸੀ ਸਾਰਾ ਜਿਹੜਾ ਬ੍ਰੇਨ ਡਰੇਨ ਹੋ ਰਿਹਾ, ਤੇ ਹੁਣ ਇਸ ਚੀਜ਼ ਨੂੰ ਠੱਲ ਪਈ ਹੈ।
ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹ ਆਸ ਬੱਝੀ ਹੈ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ। ਬਹੁਤ ਸਾਰੇ ਬੱਚੇ ਇਦਾਂ ਦੇ ਵੀ ਨੇ, ਮੈਨੂੰ ਮਿਲੇ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲਈਆਂ। ਪਹਿਲਾਂ ਕਲਰਕ ਬਣੇ, ਕਲਰਕ ਬਣ ਕੇ ਪੜ੍ਹਾਈ ਕੀਤੀ, ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ, ਕਲਰਕ ਵਾਲੀ ਛੱਡ ਕੇ ਪਟਵਾਰੀ ਬਣ ਗਏ। ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ, ਜੌਬ ਦੌਰਾਨ ਪੜਾਂਗੇ ਵੀ, ਹੋਰ ਕੰਪੀਟੀਸ਼ਨ, ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ, ਡੀਐਸਪੀ ਬਣ ਗਏ ਜਾਂ ਕਿਸੇ ਐਸਡੀਓ ਲੱਗ ਗਏ, ਹੋਰ ਵੱਡੀ ਨੌਕਰੀ, ਉਹ ਪਟਵਾਰੀ ਵਾਲੀ ਛੱਡਤੀ। ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ। ਕਿੱਥੇ ਅੱਜ ਪੰਜਾਬ ਡੇ ਹੈ, ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ, ਅੱਜ ਪੰਜਾਬ ਛੋਟਾ ਹੋਇਆ ਸੀ, ਇਹ ਤੇ ਹੁਣ ਵਧਾਈਆਂ ਦੇਈਏ। ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ, ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ ਸੱਠ ਸਾਲ, ਇਕਾਹਠ ਬਾਹਠ ਸਾਲ ਹੋ ਗਏ, ਬਾਹਠ ਸਾਲਾਂ 'ਚ ਕੋਈ ਮੌਕਾ ਨਹੀਂ ਮਿਲਿਆ। ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ, ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲੀਹ ਤੇ ਚੜ੍ਹ ਗਈ ਨਾ। ਇਹ ਇਹ ਜਿਹੜਾ ਭਵਨ ਹੈ ਇਹ ਗਵਾਹ ਹੈ ਇਸ ਗੱਲ ਦਾ। ਜੇ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਮਿਲੀਆਂ ਨੇ ਤਾਂ ਘੱਟੋ ਘੱਟ ਪੰਤਾਲੀ ਹਜ਼ਾਰ ਤਾਂ ਇੱਥੋਂ ਹੀ ਐਸੇ ਐਸੇ ਭਵਨ ਚੋਂ ਹੀ ਗਏ ਗਏ ਨੇ ਜਿਹੜੇ ਲੈਟਰ ਨੇ। ਉਹਨਾਂ ਨੇ ਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ। ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਹ ਤੋਂ ਬਾਅਦ politics ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ, ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੀ ਹੋਣਾ ਸੀ ਕਿਤੇ ਨਾ ਕਿਤੇ। ਬੇਰੁਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾਂ ਹੋਣਾ ਸੀ। ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ, ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਹਾਂ ਅਸੀਂ। ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜ੍ਹਾਈਆਂ ਕਰ ਲੀਆਂ, ਉਹ ਫਿਰਦੇ ਰਹੇ। ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਂਦੇ ਆ, ਉਹ ਨਹੀਂ ਹੋਣ ਦਿੰਦੇ। ਲਿਆਓ ਜੀ ਇੰਨੇ ਪੈਸੇ, ਲਿਆਓ ਜੀ ਟੈਚੀ ਦਿਓ ਜੀ ਭਰ ਭਰ ਕੇ, ਕਿੱਥੋਂ ਲਈਏ ਜੀ? ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜ੍ਹੇ ਸੀ ਦਿਨ ਰਾਤ, ਸਵੇਰੇ ਤਿੰਨ ਵਜੇ ਦਾ ਅਲਾਰਮ ਲਾ ਕੇ ਚੌਵੀ ਚੌਵੀ ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜਾਊਗਾ, ਕੁਝ ਐਕਸਪੀਰੀਅੰਸ ਹੋ ਜਾਊਗਾ ਜਾਂ ਕਿਤੋਂ। ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਧਾ, ਪੱਥਰ ਦਿਲ ਹੋ ਗਏ। ਆਪਣੇ ਟੱਬਰਾਂ ਦਾ ਬਿਲਕੁਲ ਸਹੀ ਕਰ ਲਿਆ। ਕਿਸੇ ਲੀਡਰ ਦਾ ਬੱਚਾ ਬੇਰੁਜ਼ਗਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਵੇਟਿੰਗ ਲਿਸਟ 'ਚ ਲੱਗਿਆ ਹੋਇਆ ਕਿਤੇ? ਨੋ। ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ 'ਚ ਹੱਥ ਪੈ ਜੇ, ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ, ਪੀੜ੍ਹੀਆਂ ਨੂੰ ਸੈੱਟ ਕਰ ਦਿਓ।
ਸੋ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ। ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ, ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ, ਗਾਲਾਂ ਕੱਢ ਲੈਣਗੇ, ਹੋਰ ਕੀ ਕਰ ਲੈਣਗੇ, ਆਲੋਚਨਾ ਕਰ ਲੈਣਗੇ, ਝੱਲ ਲਾਂਗੇ, ਉਹ ਵੈਸੇ ਵੀ ਤਾਂ ਜਲਾਲਤ ਹੀ ਝੱਲਦੇ ਆ, ਇਹ ਕੱਢ ਲੈਣਗੇ ਗਾਲਾਂ। ਤਾਂ ਉਹ ਜਿੱਤ ਗਏ, ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ, ਕੱਢਦੇ ਨੇ ਨਾ, ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ ਆ। ਇਹ ਕਿੱਥੋਂ ਆ ਗਿਆ, ਇਹ ਗਲਤ ਗੱਲ ਹੈ ਤਾਂ, ਨਹੀਂ ਨਹੀਂ ਐਂ ਥੋੜੀ ਹੁੰਦਾ ਹੁੰਦਾ ਹੈ। ਅੱਛਾ ਤੁਹਾਨੂੰ ਹੁਣ ਮੈਂ ਮੈਨੂੰ ਚਾਅ ਹੁੰਦਾ ਇਸ ਗੱਲ ਦਾ, ਮੈਨੂੰ ਆਪਣੇ ਆਪ ਨੂੰ ਚਾਅ ਹੈ, ਤੁਹਾਨੂੰ ਤਾਂ ਹੋਊਗਾ ਹੀ ਕਿ ਯਾਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ, ਗੱਲ ਕਰੀਏ ਉਹਨਾਂ ਨਾਲ, ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ। ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ। ਲੈ ਕਹਿੰਦੇ ਹੁਣ ਕਲਰਕਾਂ ਨੂੰ ਜਾਂ ਜਾਂ ਮੈਡੀਕਲ ਅਫਸਰਾਂ ਨੂੰ ਜਾਂ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਉਹ ਨਿਯੁਕਤੀ ਪੱਤਰ। ਲੈ ਤੁਹਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਇੱਥੋਂ ਹੀ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ। ਮੈਂ ਕਿਹਾ ਮੈਂ ਤਾਂ ਜਾਊਂਗਾ, ਜਾਂ ਕਰ ਲੋ ਕੀ ਕਰਨਾ ਫਿਰ। ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤੋਂ, ਹਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ, ਨੋ ਨੋ ਨੋ, ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਅਹੁਦੇ ਤੇ ਬੈਠਾ, ਬਹੁਤ ਵੱਡੇ ਅਹੁਦੇ ਤੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ, ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਹਰੋਂ। ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ, ਹੁਣ ਬੋਲਣੋਂ ਹਟ ਜਾਂ, ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ, ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ। ਪਤਾ ਨਹੀਂ ਕੀ ਹੋਊਗਾ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ। ਸੋ ਇਹ ਆਮ ਜਨਤਾ ਨੂੰ ਕੱਖ ਨਹੀਂ ਸਮਝਦੇ। ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਦੱਸੋ। ਜਮੂਰੇ ਬਾਨਵੇਂ ਜਮੂਰੇ ਕਹਿੰਦੇ ਸਾਨੂੰ। ਜਦੋਂ ਜਵਾਬ ਦਿੰਦੇ ਆ ਮੂਰ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਿੱਛੇ ਰਹਿ ਗਏ ਸੀਗੇ। ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ, ਸਾਡੀਆਂ ਮਾਵਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੀਵਾਲੀ ਵੇਲੇ। ਇੰਨਾ ਕੁ ਫਰਕ ਰਹਿ ਗਿਆ, ਫਿਰ ਬੋਲਦੇ ਨਹੀਂ। ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ, ਅਦਰਵਾਈਜ਼ ਨਹੀਂ ਹਟਣਗੇ।